ਅੱਜ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੈ ਕੇ ਰਘੁਜੀਤ ਸਿੰਘ ਤੇ ਵੱਡੇ ਇਲਜ਼ਾਮ ਲਾਏ ਗਏ। ਇਹਨਾਂ ਇਲਜ਼ਾਮਾਂ ਤੇ ਪਲਟਵਾਰ ਕਰਦਿਆਂ ਰਘੁਜੀਤ ਸਿੰਘ ਵਿਰਕ ਦਾ ਕਹਿਣਾ ਹੈ ਕਿ ਇਹ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਬੁਖਲਾਹਟ ਹੈ, ਉਹ ਤਾਂ ਇਸ ਤਰ੍ਹਾਂ ਦੇ ਇਲਜ਼ਾਮ ਲਾ ਰਹੇ ਨੇ। ਮੇਰਾ ਕਿਸ ਤਰ੍ਹਾਂ ਦਾ ਰੋਲ ਹੈ ਇਹ ਸਭ ਜੱਗ ਜ਼ਾਹਰ ਹੈ, ਪਰ ਜਿਸ ਤਰ੍ਹਾਂ ਦੇ ਇਲਜ਼ਾਮ ਗਿਆਨੀ ਹਰਪ੍ਰੀਤ ਸਿੰਘ ਲਾ ਰਹੇ ਨੇ ਇਹ ਤੱਥਹੀਣ।
ਸਤਿ ਸ਼੍ਰੀ ਅਕਾਲ। ਹਾਂਜੀ।
ਸਰ, ਮੈਂ ਗਗਨ ਸ਼ੁਕਲਾ ਬੋਲ ਰਿਹਾ Daily Post Punjabi ਤੋਂ। ਰਘੁਜੀਤ ਜੀ ਗੱਲ ਕਰ ਰਹੇ ਹਾਂ?
ਹਾਂ, ਮੈਂ ਬੋਲ ਰਿਹਾ ਜੀ। ਹਾਂਜੀ, ਬੋਲ ਰਿਹਾ ਜੀ।
ਰਘੁਜੀਤ ਜੀ, ਤੁਸੀਂ ਇਸ ਵੇਲੇ ਮੇਰੇ ਨਾਲ ਲਾਈਵ ਹੋ, ਇੱਕ ਤੁਹਾਡਾ ਫੋਨ ਉਹ ਲਾਉਣਾ ਹੈ।
ਹਾਂਜੀ,
ਗਿਆਨੀ ਹਰਪ੍ਰੀਤ ਸਿੰਘ ਵੱਲੋਂ ਅੱਜ ਤੁਹਾਡੇ ਤੇ ਇਲਜ਼ਾਮ ਲਗਾਏ ਗਏ ਨੇ, ਇਹਨਾਂ ਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ ਜੀ, ਬੁਖਲਾਹਟ ਦਾ ਨਤੀਜਾ ਹੈਗਾ ਜੀ, ਕਿਉਂਕਿ ਸਾਡੀ ਕੋਈ ਵੀ ਚੀਜ਼ ਕੋਈ ਪਾਸ ਹੁੰਦੀ ਹੈ ਜਾਂ ਕੋਈ ਵੀ ਚੀਜ਼ ਨਿਯਮ ਦੇ ਅਨੁਸਾਰ ਹੁੰਦੀ ਹੈ, ਐਗਜ਼ੈਕਟਿਵ ਬਾਡੀ ਹੈ, ਜਿਵੇਂ ਤੁਹਾਨੂੰ ਪਤਾ ਹੈ ਕਿ ਜਿਵੇਂ ਐਗਜ਼ੈਕਟਿਵ ਸਟਾਰਟ ਹੁੰਦੀ ਹੈ, ਉਹਦੇ ਬਾਅਦ ਵਿੱਚ ਸਾਰੇ ਮਤੇ ਰੱਖੇ ਜਾਂਦੇ ਨੇ ਜੀ ਉਹਦੇ ਵਿੱਚ।
ਹੂੰ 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 ਜੀ ਜੀ ਹੂੰ ਹੂੰ ਹੂੰ
ਉਹਦੇ ਬਾਅਦ ਫਿਰ ਸਾਲਾਨਾ ਬਜਟ ਪਾਸ ਹੁੰਦਾ, ਸਬ ਕਮੇਟੀਆਂ ਹੁੰਦੀਆਂ, ਸਾਰਾ ਕੁਝ ਹੁੰਦਾ ਹੈਗਾ।
ਹੂੰ ਜੀ।
ਇਹ ਖਾਲੀ ਉਹਨਾਂ ਦਾ ਬੁਖਲਾਹਟ ਦਾ ਜਿਹੜਾ ਨਤੀਜਾ ਹੈਗਾ, ਉਹਨਾਂ ਦੀ ਜਿਹੜੀ ਅਸੀਂ ਰਿਪੋਰਟ ਜਿਹੜੀ ਅਸੀਂ ਉਹਨਾਂ ਦੀ ਦਿਖਾਈ ਹੈ ਸਾਰੀ ਸੰਗਤ ਦੇ ਸਾਹਮਣੇ, ਤੇ ਇਸ ਕਰਕੇ ਉਹ ਸਾਰਾ ਕੁਝ ਜਿਹੜਾ ਉਹ ਬੁਖਲਾਹਟ ਸਾਰੇ ਚੀਜ਼ਾਂ ਬੋਲ ਰਹੇ।
ਹੂੰ ਹੂੰ ਸਰ।
ਗੱਲ ਇੰਝ ਹੈ ਨਾ ਜੀ ਕਿ ਜਦੋਂ ਕਿਸੇ ਨੂੰ ਇਨ ਚੀਜ਼ਾਂ ਬਾਰੇ ਪੂਰੀ ਜਾਣਕਾਰੀ ਨਾ ਹੋਏ ਔਰ ਇੰਨੇ ਵੱਡੇ ਪਦਵੀ ਤੇ ਰਹੇ ਹੋਣ, ਸਤਿਕਾਰਯੋਗ ਸਾਡੇ ਰਹੇ ਨੇ ਪਹਿਲਾਂ, ਤੇ ਇਸ ਤਰੀਕੇ ਦੇ ਬਿਆਨ ਕਦੇ ਵੀ ਨਹੀਂ ਦੇਣੇ ਚਾਹੀਦੇ।
ਹੂੰ ਹੂੰ ਹੂੰ
ਇਹ ਤਾਂ ਉਹਨਾਂ ਦੀ ਸੋਚ ਹੈ ਜੀ।
ਹੂੰ ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਗਿਆਨੀ ਹਰਪ੍ਰੀਤ ਸਿੰਘ ਕਰ ਰਹੇ ਨੇ ਇਹ ਗਲਤ ਹੈ?
ਬਿਲਕੁਲ ਗਲਤ ਬਿਆਨਬਾਜ਼ੀ ਕਰ ਰਹੇ ਹਾਂ ਜੀ।
ਹੂੰ
ਔਰ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਜਦੋਂ ਅਸੀਂ ਇਹਨਾਂ ਦੀ ਰਿਪੋਰਟ ਸਾਰੀ ਚੀਜ਼ਾਂ ਅਸੀਂ ਸਾਰਿਆਂ ਨੂੰ ਜਦੋਂ ਸਾਰੀ ਕਮੇਟੀ ਬੈਠ ਕੇ ਪੁੱਛਗਿੱਛ ਕਰ ਰਹੀ ਸੀ, ਤੇ ਪੰਜ ਪਿਆਰੇ ਸਾਹਿਬਾਨਾਂ ਨੇ ਉਹਨਾਂ ਨੇ ਕਿਹਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਕਿ ਇਹ ਉਚਿਤ ਨਹੀਂ ਹੈ, ਜੋ ਇਹਨਾਂ ਨੇ ਆਪਣਾ ਜੋ ਵੀ ਆਪਣਾ ਨਿੱਜੀ ਜਿਹੜਾ ਸਪਸ਼ਟੀਕਰਨ ਉੱਥੇ ਜਿਹੜਾ ਦਿੱਤਾ ਹੈਗਾ ਉਹ ਬਿਲਕੁਲ ਗਲਤ ਹੈ।
ਹੂੰ ਹੂੰ ਜੀ। ਹੂੰ
ਇਹ ਸਭ ਕੁਝ ਬੁਖਲਾਹਟ ਵਿੱਚ ਕਰ ਰਹੇ ਨੇ ਜੀ।
ਹੂੰ
ਕਿਉਂ ਕੀਤਾ? ਅਸੀਂ ਜਿਹੜੀ ਰਿਪੋਰਟ ਪੇਸ਼ ਕੀਤੀ ਹੈ, ਉਸ ਰਿਪੋਰਟ ਦੇ ਵਿੱਚ ਬਹੁਤ ਕਲੀਅਰ ਜਿਹੜੀਆਂ ਚੀਜ਼ਾਂ ਨੇ ਉਹ ਹੈਗੀਆਂ, ਜਿਹੜੀਆਂ ਦੇਖੋ ਜਿਹੜੇ ਪੰਜ ਪਿਆਰੇ ਸਾਹਿਬਾਨ ਨੇ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਸਾਰਿਆਂ ਨੇ ਉਹਨਾਂ ਨੇ ਕਿਹਾ, ਆਪਣੇ ਬਿਆਨ ਲਿਖਤੀ ਵੀ ਦਿੱਤੇ ਨੇ ਕਿ ਇਹਨਾਂ ਦਾ ਇਹ ਨਿੱਜੀ ਸਪਸ਼ਟੀਕਰਨ ਸੀ ਜੋ ਉਚਿਤ ਨਹੀਂ ਹੈ, ਉਹਦੇ 'ਚ ਲਿਖਿਆ ਹੋਇਆ।
ਹੂੰ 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 ਜੀ ਹੂੰ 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 ਹੂੰ
ਠੀਕ ਹੈ ਜੀ।
ਜੀ ਜੀ।
ਜਿਹੜੇ ਆਪਣਾ ਦਮਦਮਾ ਸਾਹਿਬ ਉੱਥੇ ਇਹਨਾਂ ਨੇ ਜਿਹੜਾ ਬਿਆਨ ਦਿੱਤਾ ਹੈ ਜੀ,
ਹੂੰ
ਉਹ ਉਹਨਾਂ ਨੇ ਕਿਹਾ ਕਿ ਬਿਲਕੁਲ ਵੀ ਉਚਿਤ ਨਹੀਂ ਹੈ।
ਹੂੰ
ਨਾਲ ਹੀ ਉੱਥੇ ਜਿਹੜੀ ਫਸੀਲ ਤੋਂ ਇਹਨਾਂ ਨੇ ਆਪਣਾ ਨਿੱਜੀ ਬਿਆਨ ਦਿੱਤਾ, ਉੱਥੇ ਕਥਾ, ਕੀਰਤਨ ਔਰ ਗੁਰੂ ਗ੍ਰੰਥ ਸਾਹਿਬ ਜੀ ਦਾ ਉਚਾਰਨ ਉਹ ਹੀ ਹੋ ਸਕਦਾ, ਇਸ ਤੋਂ ਇਲਾਵਾ ਕੁਝ ਨਹੀਂ ਹੋ ਸਕਦਾ।
ਹੂੰ
ਇਸੇ ਕਰਕੇ ਉਹਨਾਂ ਨੇ ਇਹ ਸਾਰੀਆਂ ਚੀਜ਼ਾਂ ਲਿਖਤੀ ਰੂਪ ਵਿੱਚ ਦਿੱਤੀਆਂ ਨੇ ਔਰ ਨਾ ਹੀ ਕਹਿੰਦੇ ਸਾਨੂੰ ਦੱਸਿਆ, ਨਾ ਹੀ ਸਾਨੂੰ ਪਤਾ, ਸਾਨੂੰ ਬੁਲਾਇਆ ਔਰ ਉੱਥੇ ਲੈ ਗਏ ਔਰ ਗੁਪਤ ਇਹਨਾਂ ਨੇ ਅਰਦਾਸ ਕੀਤੀ ਔਰ ਕੀ ਬੋਲਿਆ ਕੀ ਨਹੀਂ ਬੋਲਿਆ ਅੰਦਰ ਉਹਨਾਂ ਨੂੰ, ਉਹ ਕਹਿੰਦੇ ਸਾਨੂੰ ਵੀ ਨਹੀਂ ਪਤਾ ਹੈਗਾ।
ਜੀ।
ਇਹ ਸਪਸ਼ਟ ਉਹਦੇ ਵਿੱਚ ਉਸ ਰਿਪੋਰਟ ਵਿੱਚ ਲਿਖਿਆ ਹੋਇਆ ਸਭ। ਇਹ ਆਪਣਾ ਨਿੱਜੀ ਆਪਣੇ ਉਸ ਚੀਜ਼ ਵਿੱਚ ਕਰ ਰਹੇ ਨੇ।
ਜੀ ਜੀ।
ਇੰਨੇ ਸਾਲ ਰਹੇ ਨੇ ਸਿੰਘ ਸਾਹਿਬ, ਇਹਨਾਂ ਨੂੰ ਕੋਈ ਵੀ ਬਿਆਨ ਦੇਣ ਤੋਂ ਪਹਿਲਾਂ ਹਰ ਚੀਜ਼ ਨੂੰ ਸੋਚਣਾ ਚਾਹੀਦਾ ਕਿ ਸਿੱਖ ਕੌਮ ਦੇ ਵਿੱਚ ਇਹਦੇ 'ਚ ਕਿੰਨੀ ਭਾਰੀ ਨੁਕਸਾਨ ਹੁੰਦਾ ਇੱਕ ਬਿਆਨ ਦੇ ਨਾਲ, ਕਿ ਬਈ ਕਿ ਇਹਨਾਂ ਦਾ ਜਿਹੜਾ ਹੈਗਾ ਸਾਰੀ ਐਗਜ਼ੈਕਟਿਵ ਔਰ ਐਸ ਜੀ ਪੀ ਸੀ ਮੈਂਬਰ, ਇਹਨਾਂ ਦੇ ਮੁਲਾਜ਼ਮ, ਸਾਰਿਆਂ ਉੱਤੇ ਇਲਜ਼ਾਮ ਜੀ।
ਹੂੰ ਜੀ ਜੀ
ਕੱਟੀ ਫਿਰ ਚਲੇ ਗਏ, ਫਿਰ ਦੂਸਰੇ ਆ ਗਏ, ਫਿਰ ਦੂਸਰੇ ਆ ਗਏ, ਸਾਰੇ ਚੇਂਜ ਹੁੰਦੇ ਰਹਿੰਦੇ ਆ, ਪ੍ਰਧਾਨ ਵੀ ਚੇਂਜ ਹੁੰਦੇ ਰਹਿੰਦੇ ਆ ਜੀ।
ਜੀ ਜੀ।
ਇਹਦਾ ਮਤਲਬ ਸਾਰੇ ਪ੍ਰਧਾਨਾਂ ਤੇ, ਸਾਰੇ ਐਗਜ਼ੈਕਟਿਵ ਤੇ, ਸਾਰੀ ਐਸ ਜੀ ਪੀ ਸੀ ਮੈਂਬਰ ਸਾਹਿਬਾਨਾਂ ਤੇ, ਸਾਰਿਆਂ ਉੱਤੇ ਹੀ ਇਲਜ਼ਾਮ ਹੈ ਜੀ।
ਜੀ। ਸਰ, ਜਿਸ ਤਰ੍ਹਾਂ ਦੇ ਇਲਜ਼ਾਮ ਤੁਹਾਡੇ ਤੇ ਗਿਆਨੀ ਹਰਪ੍ਰੀਤ ਜੀ ਨੇ ਲਗਾਏ ਨੇ, ਤਾਂ ਉਸ ਨੂੰ ਲੈ ਕੇ ਤੁਹਾਡਾ ਅਗਲਾ ਐਕਸ਼ਨ ਪਲਾਨ ਕੀ ਰਹਿਣ ਵਾਲਾ ਹੈ?
ਇੰਝ ਹੈਗਾ ਜੀ ਕਿ ਅਸੀਂ ਕੋਰਟ ਦੀ ਵੀ ਤਿਆਰੀ ਕਰ ਰਹੇ ਹਾਂ ਤੇ ਜਿੰਨੇ ਵੀ ਹੈ ਇਹਨਾਂ ਨੇ ਝੂਠੇ ਇਸ ਤਰੀਕੇ ਦੀ ਚੀਜ਼ਾਂ ਬੋਲੀਆਂ ਨੇ, ਅਸੀਂ ਇਹਨੂੰ ਕੋਰਟ ਵਿੱਚ ਵੀ ਚੈਲੰਜ ਕਰਾਂਗੇ ਇਹਨਾਂ ਚੀਜ਼ਾਂ ਨੂੰ।
ਹੂੰ ਹੂੰ ਅੱਛਾ, ਮਤਲਬ ਤੁਸੀਂ ਲੀਗਲ ਐਡਵਾਈਸ ਲਓਗੇ ਇਸ ਦੀ?
ਇਹ ਲੀਗਲ ਐਡਵਾਈਸ ਅਸੀਂ, ਸਾਨੂੰ ਪਤਾ ਹੀ ਹੈ ਜੀ ਕੀ ਕੀ ਚੀਜ਼ਾਂ ਹਨ ਕੀ ਨਹੀਂ ਹੈ, ਠੀਕ ਹੈ ਨਾ ਜੀ।
ਹੂੰ ਹੂੰ ਹੂੰ
ਅਸੀਂ ਪ੍ਰੋਪਰ ਉਹਦੇ ਵੇ ਦੇ ਨਾਲ ਕਰਕੇ ਅਸੀਂ ਅਦਾਲਤ ਵਿੱਚ ਵੀ ਜਾਵਾਂਗੇ,
ਅਦਾਲਤ ਦਾ ਰੁਖ ਤੁਸੀਂ ਬਿਲਕੁਲ ਕਰੋਗੇ ਨਾ ਇਲਜ਼ਾਮਾਂ ਤੇ?
ਕਰਾਂਗੇ। ਹਾਂ, ਬਿਲਕੁਲ ਕਰਾਂਗੇ ਜੀ, ਕਿਉਂ ਨਹੀਂ ਕਰਾਂਗੇ। ਸੰਸਥਾ ਦੀ ਵੀ ਬਦਨਾਮੀ ਹੁੰਦੀ ਹੈ ਤੇ ਸਾਰੀ ਐਗਜ਼ੈਕਟਿਵ ਦੀ, ਸਾਰੇ ਐਸ ਜੀ ਪੀ ਸੀ ਮੈਂਬਰ ਸਾਹਿਬਾਨਾਂ ਦੀ, ਸਾਰਿਆਂ ਦਾ ਬਦਨਾਮ ਸਭ ਨੂੰ ਕੀਤਾ ਹੈਗਾ।
ਹੂੰ ਹੂੰ ਜੀ।
ਔਰ ਕੋਈ ਜਿਹਦਾ ਕੋਈ ਫੈਕਟ ਨਹੀਂ ਹੈਗੇ, ਫੈਕਟ ਨਾਲ ਗੱਲ ਕਰਨੀ ਚਾਹੀਦੀ ਹੈ, ਉਸ ਤੋਂ ਬਾਅਦ ਹੀ ਕੋਈ ਬਿਆਨ ਦੇਣਾ ਚਾਹੀਦਾ।
ਹੂੰ ਜੀ। ਠੀਕ ਹੈ ਸਰ, thank you ਜੀ।